ਅੱਜ ਕਿਸਾਨ ਸੰਯੁਕਤ ਮੋਰਚੇ ਦੀ ਕਾਲ ਤੇ ਜਿਹੜਾ ਟਰੈਕਟਰ ਮਾਰਚ ਅੱਜ ਕੱਢਿਆ ਗਿਆ ਆ, ਇੱਥੋਂ ਜਾਂਦੇ ਸਮੇਂ ਅਸੀਂ ਡੀਐਸਪੀ ਦਫ਼ਤਰ ਦਾ ਵਿੱਚ ਨਾਅਰੇਬੰਦੀ ਕੀਤੀ ਆ।
ਜ਼ਿਲ੍ਹਾ ਅੰਮ੍ਰਿਤਸਰ ਦੇ ਹਲਕਾ ਰਾਜਾ ਸਾਂਸੀ ਵਿਖੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕਿਰਤੀ ਕਿਸਾਨ ਯੂਨੀਅਨ ਪੰਜਾਬ ਦੇ ਜ਼ਿਲ੍ਹਾ ਮੀਤ ਪ੍ਰਧਾਨ ਰਣਜੀਤ ਸਿੰਘ ਮੁਹਾਰ ਦੀ ਅਗਵਾਈ ਹੇਠ ਬਲਾਕ ਚੋਗਾਵਾਂ ਦੇ ਪਿੰਡਾਂ ਤੋਂ ਟਰੈਕਟਰ ਮਾਰਚ ਕੱਢਿਆ ਗਿਆ, ਜਿਸ ਵਿੱਚ ਵੱਡੀ ਗਿਣਤੀ 'ਚ ਕਿਸਾਨਾਂ ਨੇ ਸ਼ਿਰਕਤ ਕੀਤੀ। ਇਸ ਮੌਕੇ ਕਿਸਾਨਾਂ ਨੇ ਮੋਦੀ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦਿਆਂ ਹੱਕੀ ਮੰਗਾਂ ਲਾਗੂ ਨਾ ਕਰਨ ਤੇ ਰੋਸ ਜ਼ਾਹਿਰ ਕੀਤਾ। ਇਸ ਤੋਂ ਪਹਿਲਾਂ ਕਿਸਾਨਾਂ ਨੇ ਡੀਐਸਪੀ ਦਫ਼ਤਰ ਚੋਗਾਵਾਂ ਵਿਖੇ ਪੁਲਿਸ ਪ੍ਰਸ਼ਾਸਨ ਖਿਲਾਫ ਰੋਸ ਪ੍ਰਗਟ ਕਰਦਿਆਂ ਕਿਹਾ ਕਿ ਸਰਹੱਦੀ ਪਿੰਡ ਭੱਗੂਬੇਟ ਦੇ ਜੱਜ ਸਿੰਘ ਦੀ 2 ਸਾਲ ਦੀ ਮਾਸੂਮ ਲੜਕੀ ਰਾਜਵੀਰ ਕੌਰ, ਜਿਸ ਨੂੰ 2 ਮਹੀਨੇ ਪਹਿਲਾਂ ਕੋਈ ਅਗਵਾ ਕਰਕੇ ਲੈ ਗਿਆ ਸੀ ਅਤੇ ਪੁਲਿਸ ਪ੍ਰਸ਼ਾਸਨ ਨੇ ਇਸ ਸੰਬੰਧੀ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਚੇਤਾਵਨੀ ਭਰੇ ਲਹਿਜ਼ੇ 'ਚ ਕਿਹਾ ਕਿ ਜੇਕਰ ਪੁਲਿਸ ਨੇ ਮਾਸੂਮ ਬੱਚੀ ਦੀ ਭਾਲ ਨਾ ਕੀਤੀ ਤਾਂ ਉਹ ਡੀਐਸਪੀ ਦਫ਼ਤਰ ਦਾ ਘਿਰਾਓ ਕਰਨ ਲਈ ਮਜਬੂਰ ਹੋਣਗੇ। ਇਸ ਮੌਕੇ ਬਲਵਿੰਦਰ ਸਿੰਘ ਅਵਾਨ ਵਸਾਊ, ਗੁਰਪਿੰਦਰ ਸਿੰਘ ਮੁਹਾਰ, ਲਖਵੀਰ ਸਿੰਘ ਕਾਕੜ, ਨਿਸ਼ਾਨ ਸਿੰਘ ਖੁਸਪੁਰ, ਗੁਲਜ਼ਾਰ ਸਿੰਘ ਸੋੜੀਆ, ਹਰਜੀਤ ਸਿੰਘ ਸੋੜੀਆ, ਮੰਗਲ ਸਿੰਘ ਕਾਕੜ, ਮਲਕੀਤ ਸਿੰਘ ਕੁੱਲਾ, ਮਨਜੀਤ ਸਿੰਘ, ਗੁਰਨਾਮ ਸਿੰਘ, ਹਰਭਜਨ ਸਿੰਘ ਮੁਹੰਮਦ, ਬਲਜੀਤ ਸਿੰਘ ਨੰਬਰਦਾਰ ਭੱਗੂਪੁਰ ਆਦਿ ਹਾਜ਼ਰ ਰਹੇ।
ਕੁਮਾਰ, ਕਿਰਤੀ ਕਿਸਾਨ ਯੂਨੀਅਨ ਪੰਜਾਬ ਜ਼ਿਲ੍ਹਾ ਮੀਤ ਪ੍ਰਧਾਨ। ਅੱਜ ਕਿਸਾਨ ਸੰਯੁਕਤ ਮੋਰਚੇ ਦੀ ਕਾਲ ਤੇ ਜਿਹੜਾ ਟਰੈਕਟਰ ਮਾਰਚ ਅੱਜ ਕੱਢਿਆ ਗਿਆ ਆ 32 ਜਥੇਬੰਦੀਆਂ ਵੱਲੋਂ, ਅੱਜ ਅਸੀਂ ਆਪਣਾ ਲੋਪੋਕੇ ਚੋਗਾਵਾਂ ਏਰੀਆ ਕਮੇਟੀ ਵੱਲੋਂ ਵੱਡੀ ਗਿਣਤੀ ਦੇ ਵਿੱਚ ਉਹਦੇ ਵਿੱਚ ਯੋਗਦਾਨ ਦਿੱਤਾ ਆ। ਇੱਥੋਂ ਜਾਂਦੇ ਸਮੇਂ ਅਸੀਂ ਡੀਐਸਪੀ ਦਫ਼ਤਰ ਦਾ ਵਿੱਚ ਨਾਅਰੇਬੰਦੀ ਕੀਤੀ ਆ। ਜਿਹੜੀ ਅੱਜ 3 ਮਹੀਨੇ ਹੋ ਗਿਆ, ਭੱਗੂਪੁਰ ਤੋਂ 2 ਸਾਲ ਦੀ ਜਿਹੜੀ ਬੇਟੀ ਆ, ਅੱਜ 3 ਮਹੀਨੇ ਹੋ ਗਏ ਆ, ਉਹਦੀ ਕੋਈ ਵੀ ਕਾਰਵਾਈ ਪੁਲਿਸ ਨੇ ਨਹੀਂ ਕੀਤੀ। ਅੱਜ ਅਸੀਂ ਇਹ ਪੁਲਿਸ ਨੂੰ ਚੇਤਾਵਨੀ ਦਿੰਦੇ ਆ ਕਿ ਜੇ ਇਸ ਬੱਚੀ ਦੀ ਕੋਈ ਕਾਰਵਾਈ ਨਾ ਕੀਤੀ, ਅਸੀਂ ਆਪਣੇ ਮੀਟਿੰਗ ਏਰੀਆ ਦੀ ਮੀਟਿੰਗ ਕਰਕੇ ਤੇ ਡੀਐਸਪੀ ਅਟਾਰੀ ਦਾ ਘਿਰਾਓ ਕਰਾਂਗੇ।
Chardikla Time TV ਲਈ ਚੋਗਾਵਾਂ ਤੋਂ ਸੁਬੇਗ ਸਿੰਘ ਸੋਨਾ ਦੀ ਖਾਸ ਰਿਪੋਰਟ।